ਤੁਸੀਂ ਦੇਖ ਰਹੇ ਹੋ ਆਰ ਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਦੇਖਿਆ ਜਾਵੇ ਤਾਂ ਬਾਰਡਰ ਦੇ ਕਿਨਾਰੇ ਹਰ ਰੋਜ਼ ਕੋਈ ਨਾ ਕੋਈ ਐਕਟੀਵਿਟੀ ਹੁੰਦੀ ਰਹਿੰਦੀ ਹੈ। ਇਸ ਵਕਤ ਅਸੀਂ ਸਿੰਬਲ ਸਕੂਲ ਪਹੁੰਚੇ ਹਾਂ ਤੇ ਢੀਂਡੇ ਦੇ ਵਿੱਚ ਪਹੁੰਚੇ ਹਾਂ। ਇਸ ਵਕਤ ਅਸੀਂ ਤੁਹਾਨੂੰ ਢੀਂਡੇ ਦੀਆਂ ਤਸਵੀਰਾਂ ਦਿਖਾਵਾਂਗੇ। ਢੀਂਡੇ ਜੋ ਪੁਲਿਸ ਵੱਲੋਂ ਡਰੋਨ ਚੜਾਇਆ ਗਿਆ ਹੈ, ਪੂਰੀ ਹੀ ਨਿਗਾਹ ਰੱਖੀ ਜਾ ਰਹੀ ਹੈ ਕਿਉਂਕਿ ਛੱਬੀ ਜਨਵਰੀ ਬਹੁਤ ਹੀ ਨਜ਼ਦੀਕ ਆਉਣ ਵਾਲੀ ਹੈ। ਪੁਲਿਸ ਪ੍ਰਸ਼ਾਸਨ ਪੂਰੀ ਹੀ ਤਸੱਲੀ ਨਾਲ ਬਾਰਡਰ ਦੇ ਕਿਨਾਰੇ ਘਰ ਘਰ ਜਾ ਕੇ ਲੋਕਾਂ ਦੇ ਘਰਾਂ ਦੀਆਂ ਤਲਾਸ਼ੀਆਂ ਲੈ ਰਿਹਾ ਹੈ ਕਿਉਂਕਿ ਕੋਈ ਵੀ ਜਦੋਂ ਸ਼ੱਕੀ ਵਿਅਕਤੀ ਉਹ ਉਹ ਇੱਥੇ ਨਜ਼ਰ ਨਾ ਆਵੇ। ਅਤੇ ਇਸ ਵਕਤ ਅਸੀਂ ਸੁਖਜਿੰਦਰ ਸਿੰਘ ਥਾਪੜ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਜੀ ਸਰ, ਦੇਖਿਆ ਜਾ ਰਿਹਾ ਵੀ ਕੱਲ ਵੀ ਜਿਹੜਾ ਤੁਹਾਡੇ ਵੱਲੋਂ ਸਰਹੱਦੀ ਇਲਾਕੇ ਦੇ ਵਿੱਚ ਸਰਚ ਕੀਤਾ ਗਿਆ, ਅੱਜ ਵੀ ਜਿਹੜਾ ਸਿੰਬਲ ਸਕੂਲ ਦੇ ਵਿੱਚ ਕੀਤਾ ਜਾ ਰਿਹਾ, ਕੀ ਇਨਪੁਟ ਹੈਗੀ ਹੈ ਕਿਤੇ ਕੋਈ ਇਸ ਤਰ੍ਹਾਂ ਦਾ?
ਆ ਬ੍ਰਦਰ, ਦੇਖੋ, ਇਸ ਤਰ੍ਹਾਂ ਹੈ ਕਿ ਆਪਣੇ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਸਰਦਾਰ ਤਜਿੰਦਰ ਸਿੰਘ ਜੀ ਢਿੱਲੋਂ ਪਠਾਨਕੋਟ, ਜਿਨ੍ਹਾਂ ਦੀ ਅ, ਅਗਵਾਈ ਵਿੱਚ ਆਪਾਂ ਇਹ ਸਾਰਾ ਸਰਚ ਅਭਿਆਨ ਜਿਹੜਾ ਚਲਾ ਰਹੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਸਾਡਾ ਸਰਚ ਅਭਿਆਨ ਜਿਹੜਾ ਐਕਚੁਅਲੀ ਰੈਗੂਲਰ ਡੇਲੀ ਚੱਲਦਾ ਹੈ, ਲੇਕਿਨ ਇਹਨੂੰ ਹੋਰ ਆਪਾਂ ਮਜ਼ਬੂਤ ਕਰਨ ਵਾਸਤੇ, ਹੋਰ ਇਹਦੇ ਵਿੱਚ ਅ, ਤੇਜ਼ੀ ਲਿਆਉਣ ਵਾਸਤੇ ਉਹਨਾਂ ਦੇ ਨਿਰਦੇਸ਼ਾਂ ਦੇ ਮੁਤਾਬਕ ਜਿਹੜਾ ਹੈ ਕਿ ਪੁਲਿਸ ਫੋਰਸ ਦੇ ਵਿੱਚ ਹੋਰ ਟੁਕੜੀਆਂ ਜਿਹੜੀਆਂ ਇਹ 'ਚ ਮੌਜੂਦ ਕੀਤੀਆਂ ਗਈਆਂ ਨੇ, ਜਿਵੇਂ ਕਿ ਸਾਡੀ ਘਾਤਕ ਟੀਮ ਹੈਗੀ ਹੈ, ਐਸਓਜੀ ਟੀਮ ਹੈਗੀ ਹੈ, ਕਮਾਂਡੋ ਟੀਮ ਹੈਗੀ ਹੈ ਔਰ ਸਾਡੀਆਂ ਬਾਹਰੋਂ ਵੀ ਆਈਆਂ ਹੋਈਆਂ ਟੁਕੜੀਆਂ ਨੇ, ਹੋਰ ਏਜੰਸੀਜ਼ ਵਗੈਰਾ ਹੈਗੀਆਂ ਨੇ, ਜਿਨ੍ਹਾਂ ਨਾਲ ਆਪਾਂ ਬੀਐਸਐਫ ਦੇ ਜਵਾਨ ਆਪਣੇ ਨਾਲ ਨੇ। ਇਹ ਸਾਰਾ ਸਾਂਝਾ ਆਪਰੇਸ਼ਨ ਜਿਹੜਾ ਆਪਾਂ ਚਲਾ ਰਹੇ ਨੇ, ਜਿਸ ਤਰ੍ਹਾਂ ਆਪਣਾ ਪਿੰਡ ਹੋ ਗਿਆ ਸਿੰਬਲ ਸਕੋਲ, ਕੁੱਲੀਆਂ, ਢਿੰਡਾ, ਢਿੰਡਾ ਫਾਰਵਰਡ, ਜਾਂ ਆਪਾਂ ਤੁਸੀਂ ਕਹਿ ਸਕਦੇ ਹੋ ਬੰਬਿਆਲ ਫਾਰਵਰਡ, ਨਾਲ ਆਪਣਾ ਸਾਰਾ ਅ, ਸਿੰਬਲ ਕੁੱਲੀਆਂ, ਉੱਧਰੋਂ ਪਹਾੜੀਪੁਰ, ਇਹ ਜਿੰਨਾ ਵੀ ਏਰੀਆ ਹੈਗਾ ਸਾਰਾ ਆਪਾਂ ਜਿਹੜਾ ਇਹਨੂੰ ਸਰਚ ਥਾਰੋਲੀ ਕਰ ਰਹੇ ਹਾਂ, ਤਾਂ ਜੋ ਕੋਈ ਵੀ ਕੋਈ ਸਸਪੈਕਟਡ ਜਾਂ ਸ਼ੱਕੀ ਜਾਂ ਕੋਈ ਕਿਸੇ ਕਿਸਮ ਦਾ ਵੀ ਬੰਦਾ ਜਿਹੜਾ ਉਹ ਇੱਥੇ ਆਪਾਂ ਅ, ਫੜ ਕੇ ਜਾਂ ਕਿਤੇ ਵੀ ਤੁਰਿਆ ਫਿਰਦਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਵੈਸੇ ਵੀ ਇਸ ਤਰ੍ਹਾਂ ਹੈਗਾ ਕਿ ਸਾਡੇ ਜਿੰਨੇ ਵੀ ਆਫੀਸਰਸ ਹੈਗੇ ਨੇ ਜਾਂ ਸਾਡੇ ਜਿੰਨੇ ਵੀ ਜਵਾਨ ਨੇ, ਜਿੰਨੇ ਵੀ ਸਾਡੇ ਨਾਲ ਚੱਲ ਰਹੇ ਨੇ, ਐਸਐਚਓ ਸਾਹਿਬਾਨ, ਚੌਂਕੀ ਇੰਚਾਰਜ, ਅ, ਆਪਾਂ ਤਾਂ ਵੈਸੇ ਵੀ ਇੰਨੀ ਪੁਲਿਸ ਫੋਰਸ ਦੇ ਹੁੰਦੇ ਆ ਜਾਂ ਸਾਡੀ ਦਿਨ ਰਾਤ ਇਹ ਸਰਚ ਚੱਲ ਰਹੀ ਆ, ਕਿਸੇ ਨੂੰ ਪਰ ਵੀ ਨਹੀਂ ਮਾਰਨ ਦਿਆਂਗੇ ਆਪਾਂ। ਬੜੇ ਵਧੀਆ ਤਰੀਕੇ ਨਾਲ ਇਹ ਸਾਡਾ ਸਰਚ ਅਭਿਆਨ ਜਿਹੜਾ ਹੁਣ ਵੀ ਚੱਲ ਰਿਹਾ, ਪਹਿਲਾਂ ਵੀ ਚੱਲ ਰਿਹਾ ਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਚੱਲਦਾ ਰਹੇਗਾ।
ਦੇਖਿਆ ਜਾਏ ਜਿਸ ਤਰ੍ਹਾਂ ਕਿ ਲੋਹੜੀ ਦਾ ਤਿਉਹਾਰ ਹੈਗਾ, ਅੱਗੇ ਛੱਬੀ ਜਨਵਰੀ ਵੀ ਆ ਰਹੀ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕੀ ਮੈਸੇਜ ਆ ਜਿਹੜਾ ਜਨਤਾ ਨੂੰ ਕੀ?
ਹਾਂ ਬ੍ਰਦਰ, ਹਾਂ ਦੇਖੋ, ਉਹਦੇ ਵਿੱਚ ਇਸ ਤਰ੍ਹਾਂ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਲੋਹੜੀ ਦਾ ਤਿਉਹਾਰ ਆ, ਛੱਬੀ ਜਨਵਰੀ ਦਾ ਤਿਉਹਾਰ ਆ, ਬੜੇ ਵਧੀਆ ਪੁਰਅਮਨ ਤਰੀਕੇ ਨਾਲ ਮਨਾਉਣ ਵਾਸਤੇ ਹੀ ਸਾਡੇ ਅ, ਸਾਰੀ ਜਿਹੜੀ ਪੁਲਿਸ ਫੋਰਸ ਹੈਗੀ ਹੈ, ਮਾਨਯੋਗ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਉਹਨਾਂ ਦਿਸ਼ਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹੀ ਇਹ ਸਾਰੇ ਆਪਾਂ ਅਭਿਆਨ ਚਲਾ ਰਹੇ ਹਾਂ, ਤਾਂ ਜੋ ਆਪਣੇ ਤਿਉਹਾਰ ਜਿਹੜੇ ਵਧੀਆ ਤਰੀਕੇ ਨਾਲ ਨੇਪਰੇ ਚੜ੍ਹ ਸਕਣ ਔਰ ਆਪਾਂ ਬਿਲਕੁਲ ਆਪਣੇ ਏਰੀਏ ਦੇ ਲੋਕਾਂ ਨੂੰ ਆਸ਼ਵਾਸਨ ਦਵਾਉਂਦੇ ਹਾਂ, ਕੋਈ ਗੱਲ ਨਹੀਂ ਇਸ ਤਰ੍ਹਾਂ ਦੀ, ਆਪਾਂ ਪਰਿੰਦਿਆਂ ਨੂੰ ਪਰ ਨਹੀਂ ਮਾਰਨ ਦਿਆਂਗੇ। ਔਰ ਬਾਕੀ ਸਾਡੀ ਪਬਲਿਕ ਅੱਗੇ ਅਪੀਲ ਹੈਗੀ ਹੈ ਕਿ ਜੇ ਉਹਨਾਂ ਨੂੰ ਵੀ ਕੋਈ ਇਸ ਤਰ੍ਹਾਂ ਦਾ ਸ਼ੱਕੀ ਵਿਅਕਤੀ ਜਾਂ ਸ਼ੱਕੀ ਕੋਈ ਬੰਦਾ ਜਾਂ ਸ਼ੱਕੀ ਚੀਜ਼ ਵਟਐਵਰ ਜਾਂ ਸ਼ੱਕੀ ਮੂਵਮੈਂਟ ਕਿਸੇ ਕਿਸਮ ਦੀ ਦਿਖਾਈ ਦਿੰਦੀ ਹੈ, ਤੁਰੰਤ ਸਾਡੇ ਨੋਟਿਸ 'ਚ ਲਿਆਉਣ ਤਾਂ ਜੋ ਸਮੇਂ ਰਹਿੰਦੇ ਉਹਨਾਂ ਨੂੰ ਯਾਦ ਕਰ ਸਕੀਏ। Thank you very much.